ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਜੱਜਲ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚੋਂ ਲੈ ਕੇ ਆਏ ਹਾਂ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾ ਰਿਹਾ ਨਾ, ਵੀਰ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਤੇ ਬਾਈ ਕੋਲ ਨਾ ਬਹੁਤ ਚੰਗੇ ਪਸ਼ੂ ਰੱਖੇ ਆ ਘਰੇ, ਬਹੁਤ ਚੰਗੀਆਂ ਮੱਝਾਂ ਨੇ। ਆ ਸਾਹਮਣੇ ਝੋਟੀਆਂ ਖੜੀਆਂ, ਪਰਾਂ ਮੱਝ ਖੜੀ ਹੈ ਤੇ ਇੱਧਰ ਖੜੀਆਂ ਹੈਗੀਆਂ। ਤੇ ਉਹਨਾਂ ਦੇ ਵਿੱਚੋਂ ਨਾ ਇੱਕ ਬਹੁਤ ਸੋਹਣੀ ਤੇ ਪੂਰੇ ਵਜਨ ਵਾਲੀ, ਚੰਗੇ ਦੁੱਧ ਵਾਲੀ ਉਹ ਮੱਝ ਵਿਕਾਊ ਹੈ। ਇਹਦੀ ਨਾ ਸਾਰੀ ਆਪਾਂ ਡਿਟੇਲ ਲੈ ਕੇ ਦੇਊਂਗਾ ਤੁਹਾਨੂੰ ਮੈਂ। ਜਿਹੜੇ ਵੀ ਭਰਾ ਨੂੰ ਦੋਸਤੋ ਪਸੰਦ ਆਈ ਉਹਦੀ ਤਸੱਲੀ ਕਰ ਲਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ, ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰੋਂ ਤੇ ਮੇਰਾ ਕੰਮ ਤਾਂ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ। ਅਗਲੀ ਜੋ ਵੀ ਦੋਸਤੋ ਕਾਰਵਾਈ ਆ ਤੁਹਾਡੀ ਹੈ। ਪਿੰਡ ਮੈਂ ਤੁਹਾਨੂੰ ਦੱਸ ਦੇਣਾ, ਜੱਜਲ ਪਿੰਡ ਨਾ ਤਲਵੰਡੀ ਸਾਬੋ ਤੋਂ ਰਾਮਾ ਰੋਡ ਆਉਂਦਾ ਹੈਗਾ, ਉਸ ਮੇਨ ਹਾਈਵੇ ਦੇ ਉੱਪਰ ਇਹ ਜੱਜਲ ਪਿੰਡ ਰਹਿ ਜਾਂਦਾ ਹੈ। ਤਲਵੰਡੀ ਸਾਬੋ ਨੂੰ ਤਹਿਸੀਲ ਪੈਂਦੀ ਹੈ, ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਨੇੜੇ ਇਹਦੇ ਮਲਕਾਣਾ ਪਿੰਡ ਰਹਿ ਗਿਆ, ਰਾਮਾ ਮੰਡੀ ਰਹਿ ਗਿਆ, ਇੱਕ ਸਾਈਡ ਤੇ ਕਮਾਲੂ ਪਿੰਡ ਰਹਿ ਗਿਆ, ਲਾਲੇਆਣਾ ਪਿੰਡ। ਇਹ ਪਿੰਡ ਇਹਦੇ ਬਿਲਕੁਲ ਨੇੜੇ ਨੇੜੇ ਹੀ ਹੈ। ਪਹਿਲਾਂ ਮੈਂ ਤੁਹਾਨੂੰ ਖੜੀ ਮੱਝ ਨੂੰ ਦਿਖਾ ਦਿੰਦਾ। ਤਿਆਰੀ ਨਾ ਮੱਝ ਨੇ ਬਹੁਤ ਚੰਗੀ ਕਰੀ ਹੈ ਤੇ ਹਲੇ ਦਿਨ ਇਹਦੇ ਪਏ ਆ ਸੂਣ ਦੇ ਵਿੱਚ। ਤੁਸੀਂ ਹਵਾਨਾ ਦੇਖੋ ਮੱਝ ਦਾ, ਇੱਥੇ ਖੜ ਕੇ ਦੇਖ ਲਿਓ ਤੁਸੀਂ, ਬੈਕ ਸਾਈਡ ਤੋਂ ਵੀ ਹਵਾਨਾ ਦਿਖਾਉਂਦੀ ਹੈ ਤੇ ਧੱਕ ਮੱਝ ਦੀ ਅਗਲੇ ਪਾਸੇ ਹੀ ਬਹੁਤ ਚੰਗੀ ਹੈਗੀ। ਸਿੰਗਾ ਸੁੰਗਾ ਦੀ ਬਹੁਤ ਸੋਹਣੀ ਹੈ, ਸ਼ੌਕੀਨ ਹੈ, ਬਾਜਾਂ ਵਾਲੇ ਪੱਖੋਂ ਬਹੁਤ ਚੰਗੀ ਹੈ ਮੱਝ। ਆਜੋ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣਾ। ਬਾਈ ਆਇਓ ਸਾਹਮਣੇ।
ਹਾਂਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ ਜੀ।
78140 06300।
78140 0 6300।
ਹਾਂਜੀ। 6300। ਹਾਂਜੀ।
ਅੱਛਾ, ਪੂਰਾ 6300।
ਹਾਂਜੀ।
ਇਹ ਨੰਬਰ ਆ ਬਾਈ ਦਾ। ਬਾਈ ਜੀ ਇਹ ਐਂ ਦੱਸੋ, ਤੁਹਾਡੇ ਘਰ ਦੀ ਹੈ ਮੱਝ ਇਹ?
ਹਾਂਜੀ, ਘਰੂ ਆ ਜੀ।
ਘਰੂ?
ਘਰੂ ਆ ਜੀ।
ਕਿੰਨਵਾਂ ਸੂਆ ਸੂੰਦੀ ਆ ਬਾਈ ਹੁਣ ਇਹ?
ਇਹ ਤੀਜਾ ਸੂਆ ਸੂਣਾ ਹੈ ਜੀ।
ਕੈ ਕੁ ਦਿਨ ਲੈ ਜੂ ਬਾਈ ਇਹ?
ਇਹ 5 ਕੁ ਦਿਨ ਲੈ ਜੂ ਜੀ, 5-6 ਦਿਨ ਘੱਟ ਰਹਿ ਗਏ ਬਸ ਇਹਦੇ।
5-6 ਦਿਨ ਹਲੇ ਸੂਣ ਚ ਪਏ ਆ।
ਰਹਿੰਦੇ ਆ ਜੀ ਪੂਰੇ ਹੋਣ ਚ।
ਤੇ ਬਾਈ ਇਹਨੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਤੁਹਾਡੇ ਕੋਲੇ?
ਪਿਛਲੇ ਸੂਏ ਜੀ ਇਹ 17 ਲੀਟਰ ਜਮਾ ਮਿਣਿਆ ਤੇ ਇਦੋਂ ਵੱਧ ਭਾਵੇਂ ਦੇ ਘਟਦੀ ਨਹੀਂ।
17 ਕਿਲੋ ਤੁਸੀਂ ਚੋ ਮਿਣਿਆ ਆਪਨੇ?
ਹਾਂ, ਆਪਣੇ ਲੀਟਰ ਮਿਣੇ ਆ ਜੀ।
ਤੇ ਥਣਾਂ ਦੀ ਜਮਾ ਸਹੀ ਹੈ?
ਜਮਾ ਸਹੀ ਹੈ ਜੀ, ਗਰੰਟੀ ਹੈ ਥਣਾਂ ਦੀ।
ਥਣਾਂ ਦੀ ਵੀ ਗਰੰਟੀ ਹੈ?
ਗਰੰਟੀ ਹੈ ਜੀ, ਕਿਸੇ ਵਜ੍ਹਾ ਦੀ ਵੀ, ਕੱਲੀ ਥਣਾਂ ਦੀ ਕੀ, ਸਾਰੀ ਗਰੰਟੀ ਹੈ ਜੀ, ਕੋਈ ਵੀ ਨੁਕਸ ਹੋਵੇ।
ਅੱਛਾ, ਇਹਦੀ ਮਾਂ ਤੁਹਾਡੇ
ਆ ਘਰੂ ਸੀਗੀ ਜੀ ਇਹਦੀ ਮਾਂ ਵੀ।
ਘਰੂ ਸੀ? ਅੱਛਾ।
ਉਹਨੇ ਵੀ 18-20 ਲੀਟਰ ਦੁੱਧ ਦਿੱਤਾ ਜੀ, ਅਸੀਂ ਇੱਥੇ ਵੇਚੀ ਆ, ਉਹਨਾਂ ਨੇ ਆਪ ਨੇ ਸਾਨੂੰ ਦੱਸਿਆ ਉਸ ਤੋਂ ਬਾਅਦ।
ਅੱਛਾ।
ਕਹਿੰਦੇ ਅਸੀਂ 17 ਆਖ ਕੇ ਦਿੱਤਾ, ਉਹ ਕਹਿੰਦੇ ਅਸੀਂ 22 ਲੈ ਕੱਢਿਆ ਹੈਗਾ।
ਅੱਛਾ, ਉਹਨਾਂ ਕੋਲ ਗਾਹਾਂ ਜਾ ਕੇ ਬਾਈ ਦਿੱਤਾ।
ਹਾਂ, ਡੇਅਰੀ ਵਾਲੇ ਲੈ ਕੇ ਗਏ ਸੀਗੇ।
ਅੱਛਾ, ਡੈਰੀ ਵਾਲੇ। ਲੈ ਬਾਈ ਹੁਣ ਤੋਰੇਂਗਾ ਇਹਨੂੰ?
ਤੋਰ ਦਿੰਦੇ ਜੀ।
ਲੈ ਦੋਸਤੋ ਮੱਝ ਤੁਸੀਂ ਨਾ ਦੇਖੋ, ਐ ਮੰਨਿਓ ਵੀ ਹਾਥੀ ਜਿੱਡੀ ਮੱਝ ਹੈ, ਬਹੁਤ ਚੰਗੀ ਹੈ।
ਖੜਾ
ਹੌਲੀ ਹੌਲੀ ਇੱਧਰ ਇੱਧਰ ਹੋ ਜਾ ਅੰਗਰੇਜ਼।
ਅੰਗਰੇਜ਼ ਮਾੜਾ ਪਾਸੇ।
ਲਓ ਇੱਥੋਂ ਤੁਸੀਂ ਧਿਆਨ ਨਾਲ ਦੇਖੋ, ਥੋੜਾ ਡਰ ਜਾਂਦਾ ਪਸ਼ੂ, ਉਪਰਾ ਬੰਦਾ ਦੇਖ ਕੇ ਲਾ ਲਓ, ਕਈ ਵਾਰੀ ਕੈਮਰੇ ਨੂੰ ਦੇਖ ਕੇ ਡਰ ਜਾ।
ਆ ਜਾ। ਘਰੂ ਆ ਨਾ ਜੀ, ਘਰੂ ਆ ਨਾ ਜੀ।
ਮੈਂ ਬਾਕੀ ਕੋਸ਼ਿਸ਼ ਤੁਹਾਨੂੰ ਸਮਾਰ ਕੇ ਦਿਖਾਊਂਗਾ ਮੱਝ ਨੂੰ।
ਬੈਠ ਬੈਠ
ਇੱਥੇ ਰੋਕ ਲਾ ਬਾਈ, ਕਰਾ ਕੋਈ ਨਹੀਂ, ਇੱਧਰ ਰੋਕ ਲਾ, ਕੋਈ ਗੱਲ ਨਹੀਂ, ਖੜਦੀ ਹੈ ਤਾਂ। ਲਓ ਜੀ, ਲਓ ਸਮਾਰ ਕੇ ਇੱਥੇ ਧਿਆਨ ਨਾਲ ਦੇਖ ਲਓ।
ਖੜ ਜੂ, ਖੜ ਜੂ, ਖੜ ਜੂ ਬੈਠ।
ਮੈਂ ਤੁਹਾਨੂੰ ਹਵਾਨਾ ਨਾ, ਵੈਸੇ ਮੈਂ ਕੋਲੇ ਨਹੀਂ ਜਾਂਦਾ।
ਬੈਠ ਪਿਛੋ ਨਾ।
ਆਹ ਦੇਖੋ ਇੱਥੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਆਹ ਕੱਲਾ ਕੱਲਾ ਥਣ ਲੱਗਿਆ, ਬਿੱਥੀ ਬਹੁਤ ਚੰਗੀ ਆ ਥਣਾਂ ਦੇ ਵਿੱਚ। 17 ਕਿਲੋ ਦੁੱਧ ਇਸ ਮੱਝ ਨੇ ਦੂਜੇ ਸੂਏ ਦਿੱਤਾ ਹੈ।
ਤੇ ਐਤਕੀ 17 ਕਿਲੋ ਦੀ ਤਾਂ ਬਾਈ ਕਹਿੰਦਾ ਗਰੰਟੀ ਹੈ, ਹੋ ਸਕਦਾ ਵੀ ਭਾਈ ਅਗਲਾ ਜਿਵੇਂ ਮੌਸਮ ਅੱਗੇ ਠੰਡ ਦਾ ਆਉਣਾ ਤੇ ਵੱਧ ਵੀ ਦੇ ਸਕਦੀ ਹੈ। ਮੈਂ ਬੈਕ ਸਾਈਡ ਤੋਂ ਵੀ ਤੁਹਾਨੂੰ ਹਵਾਨਾ ਦਿਖਾਉਣਾ ਮੱਝ ਤੋਂ। ਲੈ ਚੱਲ ਬਾਈ, ਲੈ ਚੱਲ, ਕੋਈ ਗੱਲ ਲੈ ਚੱਲ, ਹੌਲੀ ਹੌਲੀ ਲੈ ਚੱਲ।
ਬਸ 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 ਬਸ
ਤੇ ਇੱਥੋਂ ਦੇਖਿਓ ਤੁਸੀਂ, ਆ ਲਓ ਜੀ, ਕਿਆ ਬਾਤ ਹੈ।
ਬਸ ਇਸ਼ੂ
ਹਵਾਨਾ ਨਾ ਸੂ ਤੋਂ ਸਟਾਰਟ ਕਰਦੀ ਹੈ ਮੱਝ, ਤੇ ਥੱਲੇ ਨਾ
ਬਸ।
ਖੁੱਚਾਂ ਤੋਂ ਦੇ ਥੱਲੇ ਲੰਘਦਾ ਤੇ ਥਣ ਦਾ ਸਾਇਜ਼ ਦੇਖ ਲਓ, ਬਹੁਤ ਚੰਗਾ ਥਣ ਲੱਗਿਆ ਮੱਝ ਨੂੰ। ਤੇ ਆਹ ਸਿੰਗ ਦੇਖ ਲਓ ਮੂਹਰੋਂ। ਹਲੇ 5-4 ਦਿਨ ਤਾਂ ਲਈ ਜਾਓ ਬਈ ਹਨਾ ਆਰਾਮ ਨਾਲ।
ਹਾਂ ਜੀ, ਆਰਾਮ ਨਾਲ 5 ਦਿਨ ਤੱਕ ਕੱਢੂਗੀ ਜੀ।
ਇਧਰਲੇ ਪਾਸੇ ਮੈਂ ਤੁਹਾਨੂੰ ਅਗਲੇ ਪਾਸੇ ਵੀ ਥਣ ਮੱਝ ਦਾ ਦਿਖਾ ਦਿੰਦਾ। ਲਓ ਜੀ, ਪੂਰੇ ਫੁੱਲ ਵਜਨ ਵਾਲੀ ਮੱਝ ਹੈ, ਚੰਗੇ ਕੱਦ ਕਾਠ ਦੀ ਹੈ, ਬਹੁਤ ਸੋਹਣੀ ਮੱਝ ਹੈ। ਬਾਈ ਹੁਣ ਆ ਜਾਂਦੇ ਰੇਟ ਤੇ ਗੱਲ, ਰੇਟ ਕੀ ਹੈ ਇਹਦਾ?
ਰੇਟ ਜੀ ਇਹਦਾ 2 ਲੱਖ ਹੈ ਜੀ।
2 ਲੱਖ ਰੁਪਿਆ।
ਹਾਂਜੀ।
ਕੋਈ ਇਹਦੇ ਮਾਣ ਤਾਣ?
ਮਾਣ ਤਾਣ ਹੋ ਜੂ ਹਿਸਾਬ ਨਾਲ ਕੋਈ।
ਅੱਛਾ,
ਹਾਂ,
2 ਲੱਖ ਰੁਪਿਆ ਦੋਸਤੋ ਰੇਟ ਹੈ ਇਹਦਾ, ਤੇ ਮਾਣ ਤਾਣ ਵੀਰ ਕਹਿੰਦਾ ਹੋ ਜੂ। ਤੇ ਮੱਝ ਬਹੁਤ ਚੰਗੀ ਹੈਗੀ, ਪੂਰੀ ਚੰਗੀ ਮੱਝ ਕਹਿ ਸਕਦੇ ਆਪਾਂ ਨੂੰ। ਤੇ ਇਹਦੀਆਂ ਪਿਛਲੇ ਸੂਏ ਦੀਆਂ?
ਝੋਟੀ ਆਖੜੀ ਹੈ ਜੀ ਇਹਦੀ, ਇੱਕ ਕੱਟੀ ਸਾਲ ਦੀ ਹੈ ਜੀ ਇਹ, ਪਿਛਲੇ ਸੂਏ ਦੀ ਹੈ ਇਹ।
ਅੱਛਾ, ਇਹ ਝੋਟੀ ਦੇ ਪਿਛਲੇ ਹੈ, ਇਹ ਸਾਲ ਦੀ ਹੋਈ ਹੈ ਇਹ?
ਹਾਂ ਜੀ, ਇਹ ਸਾਲ ਦੀ ਹੈ, ਆਹ 2 ਸਾਲ ਦੀ ਹੋ ਗਈ ਜੀ। ਆਹ ਦੇਖੋ ਕੱਦ, ਆਹ ਇਹਦਾ ਕੱਦ ਦੇਖੋ ਜੀ, ਸੂਣ ਵਾਲੀ ਹੈ ਜੀ ਇਹ, ਗਾਹਾਂ ਗੱਭਣ ਹੈ।
ਅੱਛਾ, ਇੱਕ ਇਹਦੀ ਕੱਟੀ ਆ ਜਿਹੜੀ ਹੈ, ਇਹ ਵੀ ਇਸੇ ਦੀ ਹੈ। ਅੱਛਾ, ਇਹ ਗੱਭਣ ਹੈ।
ਹਾਂਜੀ।
ਲਓ, ਇਹ ਇਹਦੀਆਂ ਇਹ ਪਹਿਲੇ ਸੂਏ ਦੀ ਆ ਗਈ ਫਿਰ ਇਹ?
ਹਾਂ, ਇਹ ਪਹਿਲੇ ਸੂਏ ਦੀ ਹੈ ਜੀ।
ਇਹ ਦੂਜੇ ਸੂਏ ਦੀ ਆ ਗਈ,
ਇਹ ਦੂਜੇ ਸੂਏ ਦੀ ਆ, ਹੁਣ ਪਿਛਲੇ ਸੂਏ ਦੀ ਆ, ਤੀਜਾ ਹੁਣ ਸੂਣਾ ਹੈ।
ਤੀਜਾ ਹੁਣ ਸੂਣਾ ਇਹਨੇ।
ਹਾਂਜੀ।
ਲਓ, ਮੈਂ ਨਾ ਤੁਹਾਨੂੰ ਦੁਬਾਰੇ ਫਿਰ ਦਿਖਾ ਦਿੰਦਾ ਮੱਝ ਨੂੰ। ਵੇਲ ਦੇਖੋ, ਇੱਥੇ ਨਾ ਘੱਟੋ ਘੱਟ ਇੱਥੇ ਜਾ ਕੇ ਆਪਣੇ ਕੈਮਰੇ ਦੇ ਵਿੱਚ ਆਉਂਦੀ ਹੈ ਇਹ। ਪੂਰੀ ਵੱਡੀ ਵੇਲ ਦੀ ਹੈ, ਪੂਰੇ ਚੰਗੇ ਕੱਦ ਕਾਠ ਦੀ ਹੈ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਹੈ। ਧੱਕ ਹਵਾਨੇ ਦੀ ਅਗਲੇ ਪਾਸੇ ਨੂੰ ਚੰਗੀ ਹੈ ਮੱਝ ਦੀ। ਤੇ 17 ਕਿਲੋ ਬਾਈ ਕਹਿੰਦਾ ਦੁੱਧ ਇਸ ਨੇ ਪਿਛਲੇ ਸੂਏ ਦੇਤਾ। ਤੇ ਐ ਨੂੰ ਕਰਿਓ ਮਾੜਾ ਜਿਹਾ ਹਲਾਇਓ ਬੈਕ ਸਾਈਡ। ਲਓ ਆ ਦੇਖੋ, ਤੇ ਹਲੇ ਦਿਨ ਪਏ ਆ, ਤੇ ਕਰਮ ਵਾਲੀ ਨੇ ਜਦੋਂ ਸੂਣਾ ਹਵਾਨੇ ਨੂੰ ਪੂਰਾ ਭਰ ਕੇ ਸੂਣਾ। ਆ ਦੇਖੋ ਅੱਗੇ ਮੂੰਹ ਮੱਥਾ ਦੇਖੋ ਮੱਝ ਦਾ। ਲਓ ਜੀ, ਲੈ ਵੀ ਭਰਾਵੋ, ਜੇ ਕੋਈ ਚੰਗੇ ਪੈਸੇ ਇਨਵੈਸਟ ਕਰਨ ਦਾ ਚਾਹਵਾਨ ਹੋਇਆ, ਚੰਗੀ ਬਰੀਡ ਆਪਦੇ ਘਰੇ ਲਿਆਣੀ ਹੋਈ ਕਿਸੇ ਵੀਰ ਨੇ, ਚੰਗਾ ਦੁੱਧ ਦੇਊਗੀ ਮੱਝ ਜਾ ਕੇ, ਤੇ ਬਾਈ ਨੂੰ ਕਾਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਦੇਤਾ ਭਰਾ ਦਾ। ਜੱਜਲ ਪਿੰਡ ਹੈ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਹੈ। ਸੋ ਚੰਗੀ ਲੱਗੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।